ਪੰਜੀਰੀ ਹਜੇ ਤਾਂ ਆਪਸ਼ਨਲ ਹੀ ਆ ਕੰਮ। ਤੇ ਮੇਰੇ ਨਾਲ ਅੰਸ਼ ਮੋਟਾ ਹਲਵਾਈ ਸਾਡਾ। ਉਧਰ ਦੇਖ, ਉਧਰ। ਕੀ ਬਣਾਉਣਾ ਫਿਰ ਆਪਾਂ ਅੱਜ? ਓਏ, ਆਡੀਅੰਸ ਦੇ ਮਾਰਦਾ ਓਏ। ਲੈ ਵੀ, ਇਹ ਆਪਾਂ ਨਾ ਸਵਾਰ ਕੇ ਜਿਹੜੀ ਕੜਾਹੀ ਮਾਂਜ ਲਈਏ ਹਨਾ। ਪਾਣੀ ਪਾਉਣਾ ਤੱਤਾ ਤੇਰੇ ਤੇ ਪਤਾ ਹੈ, ਦੇਖ ਲਾ ਫੇਰ ਤਾਂ ਹੁਣ। ਲੈ ਵੀ, ਕੜਾਹੀ ਆਪਾਂ ਪੂਰੀ ਮਾਂਜ ਰਹੇ ਆ। ਤੇ ਇਹ ਛੋਟਾ ਹਲਵਾਈ ਖੋਚਣਾ ਦੇ ਕੋਲ। ਤੂੰ ਬਣਾਏਗਾ ਕਿ ਮੰਮੀ ਬਣਾਊਗੀ? ਹੈ? ਨਾਨੀ ਬਣਾਊਗੀ, ਠੀਕ ਆ। ਉਧਰ ਵੀ ਦੱਸ ਦੇ, ਨਾਨੀ ਬਣਾਊਗੀ। ਕੌਣ ਬਣਾਊਗੀ?
ਕੌਣ ਬਣਾਊ?
ਨਾਨੀ। ਨਾਨੀ ਬਣਾਊਗੀ। ਲਓ ਜੀ, ਅੱਜ ਨਾਨੀ ਨੇ ਬਣਾਉਣਾ, ਪਤਾ ਨਹੀਂ ਖੋਆ ਕਿ ਪਨੀਰੀ, ਉਹ ਹਜੇ ਬਾਅਦ ਚ ਪਤਾ ਲੱਗੂਗਾ ਸਾਨੂੰ। ਕੜਾਹੀ ਹੈ?
ਭੰਡਾਰਾ ਤਾਂ ਨਹੀਂ ਲਾ ਸਕਦੇ।
ਭੰਡਾਰਾ ਨਹੀਂ ਲਾ ਸਕਦੇ ਆਪਾਂ, ਭੰਡਾਰਾ ਨਹੀਂ ਲਾਵਾਂਗੇ। ਭੰਡਾਰੇ ਲੱਗ ਗਿਆ ਨਾ, ਨਾਨੀ ਨੇ ਸਾਰਿਆਂ ਨੂੰ ਵਰਤਾ ਦੇਣੀ ਤੇ ਵੇਖੀ ਚੱਲੀ। ਭੰਡਾਰੇ ਲਾਵਾ ਤੇ ਇਹਦੇ ਟੈਨਸ਼ਨ ਹੈ, ਭੰਡਾਰੇ ਵਾਲਾ ਕੰਮ ਹੀ ਹੋਣਾ ਇੱਥੇ। ਟੈਨਸ਼ਨ ਨਾ ਲੈ। ਠੀਕ ਆ।
ਪਨੀਰ ਬਣਾਵਾਂਗੇ।
ਪਨੀਰ ਆਪਾਂ ਸ਼ਾਮ ਨੂੰ ਬਣਾਵਾਂਗੇ, ਪਹਿਲਾਂ ਆਪਾਂ ਅੱਜ ਆਹ ਬਣਾ ਲਈਏ, ਠੀਕ ਹੈ। ਲੈ ਹੁਣ ਆਹ ਤੇਰੀ ਡਿਊਟੀ ਆ ਸਾਂਭਣਾ।
ਅੱਜ ਆਪਾਂ ਨਾ ਕੀ ਬਣਾਈਏ?
ਅੱਜ ਆਪਾਂ ਦੇਖਦੇ ਨਾ ਹੁਣ ਨਾਨੀ ਕੀ ਖੋਆ ਕੇ ਪਨੀਰ ਹੀ ਆ, ਕੀ ਬਣਾਉਂਦੀ ਆ। ਠੀਕ ਹੈ, ਚਲੋ ਚਲੋ ਤੇ ਲੈ ਕੇ ਚੱਲਦੇ ਆਪਾਂ ਕੜਾਹੀ। ਲਓ ਜੀ, ਕੜਾਹੀ ਅਸੀਂ ਲੈ ਆਏ ਆ ਤੇ ਪਾਣੀ ਇਹਦੇ ਚ ਪੂਰਾ ਸੁੱਕ ਚੁੱਕਿਆ ਤੇ ਹੁਣ ਆਪਾਂ ਰੱਖ ਦਿੰਦੇ ਆ ਉੱਤੇ। ਪਿੱਛੇ ਤਵਾ ਲਾਇਆ ਕਿ ਵੈਸੇ ਹੀ ਖੜਾ ਤਵਾ ਵੈਸੇ ਹੀ? ਤੇ ਆਇਆ ਮੋਟੇ ਯਾਰ, ਸਾਡਾ ਹਲਵਾਈ ਭੱਜ ਗਿਆ। ਪਤਾ ਨਹੀਂ ਤਾਂ ਪੇਮੈਂਟ ਨਹੀਂ ਮਿਲੀ ਹਲਵਾਈ ਨੂੰ ਤੇ ਪਤਾ ਨਹੀਂ ਕੀ ਚੱਕਰ ਪੈ ਗਿਆ।
ਉਹ ਹਾਰਪਿਕ ਚੱਕਣ ਵਾਲਾ।
ਹਾਰਪਿਕ, ਹਾਰਪਿਕ ਪਾਉਣਾ ਆਪਾਂ ਇਹ 'ਚ?
ਉਹ ਚੱਕਣ ਵਾਲਾ।
ਅੱਛਾ, ਚੱਕਣ ਵਾਲਾ ਕਿ ਇੱਛਾ ਵਿੱਚ ਪਾਉਣਾ? ਲਓ, ਆਪਾਂ ਹੁਣ ਅੱਗ ਜਿਹੜੀ ਬਲ ਰਹੀ ਹੈ ਇਸ ਟਾਈਮ ਕੜਾਹੀ ਦੇ ਥੱਲੇ। ਤੇ ਹਲਵਾਈ ਹੁਣ ਪਤਾ ਨਹੀਂ ਕਿੱਧਰ ਗਿਆ, ਉਹਦੇ ਬਿਨਾਂ ਗੱਲ ਨਹੀਂ ਬਣਨੀ ਯਾਰ। ਤੈਨੂੰ ਪਤਾ ਕਿੱਥੇ ਆ ਹਲਵਾਈ? ਉਰੇ ਤਾਂ ਵਿੱਚ ਚੜਿੰਗੀ, ਚੜਿੰਗੀ ਨੂੰ ਬੁਲਾਉਂਦੇ ਆ। ਚੜਿੰਗੀ, ਚੜਿੰਗੀ ਦਿਖਾਈ, ਦਿਖਾ ਦੇ ਚੜਿੰਗੀ, ਕੋਈ ਗੱਲ ਨਹੀਂ। ਚੜਿੰਗੀ ਨਹੀਂ ਉਹਦਾ ਵਿੱਚ। ਇਹ ਕਿਹੜਾ ਹਲਵਾਈ ਆ? ਹਲਵਾਈ ਆ ਗਿਆ। ਲਓ ਜੀ, ਸਾਡਾ ਹਲਵਾਈ ਆ ਗਿਆ। ਆ ਜਾ ਗਿਆ। ਇੰਨਾ ਗੁੱਸੇ 'ਚ ਕੀ ਗੱਲ ਆ? ਤੇ ਫਿਰ ਕੌਣ ਬਣਾਊਗਾ ਪਨੀਰੀ ਕਿ ਖੋਆ? ਹੈ? ਓਏ ਆਹ ਦੇਖੋ ਤੁਸੀਂ ਕਿਵੇਂ ਗੁੱਸਾ, ਗੁੱਸਾ ਦੇਖੋ। ਹਾਏ, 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 ਹਾਏ। ਲਓ ਜੀ, ਇਸ ਤੋਂ ਪਹਿਲਾਂ ਮੈਨੂੰ ਕੁੱਟੇ, ਆਪਾਂ ਦੇਖਦੇ ਹਾਂ, ਵੱਡੇ ਹਲਵਾਈ ਨੂੰ ਬੁਲਾ ਲਈਏ ਆਪਾਂ ਨਾ। ਤੇ ਆਓ ਆਪਾਂ ਫਿਰ ਦੇਖਦੇ ਹਾਂ ਅੱਗੇ ਕੀ ਕੀ ਕਰਦਾ ਸਾਡਾ ਹਲਵਾਈ। ਚਲੋ ਜੀ, ਕੜਾਹੀ ਆਪਣੀ ਉਬਲ ਰਹੀ, ਹੁਣ ਘਿਓ ਸੁੱਟ ਕੇ ਇਹਦੇ ਚ। ਏ ਹੈਪੀ। ਚਲੋ, ਕਹਿ ਘਿਓ ਲਿਆਓ, ਘਿਓ। ਕਹਿ ਘਿਓ ਲਿਆਓ, ਘਿਓ। ਐਂ ਕਹਦੇ ਘਿਓ ਲਿਆਓ। ਓਏ ਘਿਓ ਕਹਦੇ, ਘਿਓ। ਕਹਦੇ ਘਿਓ ਲਿਆਓ।
ਓਏ ਯਾਰ, ਬਾਹਲਾ ਤਕੜਾ ਐਕਟਰ ਹੈ। ਇੱਧਰ ਮਾਤਾ ਸ਼੍ਰੀ ਘਿਓ ਪਾ ਰਹੇ ਆ, ਆ ਦੇਖੋ ਤੁਸੀਂ। ਤੇ ਪਿਓਰ ਦੇਸੀ ਘਿਓ। ਕੜਾਈ ਸਾਡੀ ਮੱਚ ਗਈ ਸੀ, ਅਸੀਂ ਨਕਲੀ ਹਲਵਾਈ ਸੀ। ਤੇ ਕਿਉਂਕਿ ਕੜਾਈ ਦਾ ਰੰਗ ਦੇਖੋ, ਉਹ ਲੈ ਸਾਰਾ ਪੈਕਟ ਮੈਂ ਨਜ਼ਰ ਲਾ ਦੀ ਉਹਨਾਂ। ਇਸ ਤੋਂ ਪਹਿਲਾਂ ਪੈਕਟ ਪਿਘਲ ਜੇ। ਪਿੱਛੇ ਪਿੱਛੇ ਰਹਿ ਪੁੱਤ। ਲੈ ਹੁਣ ਹਲਵਾਈ ਦੇਖੀ ਭੱਜ ਭੱਜ ਕੇ ਆਉਂਦਾ।
ਮੈਨੂੰ ਉਹ ਐਂਡ ਚਾਹੀਦਾ।
ਤੇ ਹਲਵਾਈ ਸਾਹਿਬ ਘਿਓ ਪਾ ਰਹੇ ਆ। ਜਿਹੜੀ ਇੱਕ ਥੈਲੀ ਆ, ਮਤਲਬ ਉਹ ਹੀ ਨਹੀਂ ਵੱਢੀ ਜਾਂਦੀ।
ਉਹ ਵੀ ਬੜੇ ਛੱਡਦੀ ਚਿੱਟੇ।
ਇੱਧਰ ਕਿੰਨਾ ਕਿੰਨਾ ਨਾਲ।
ਚੰਡੀਗੜ੍ਹ ਕੀ ਰੱਖਿਆ ਗਾ।
ਦੂਜੇ ਦਿਨ ਚੰਡੀਗੜ੍ਹ ਜਾ ਵੜਦਾ।
ਆ ਦੇਖੋ ਕਿਆ। ਉਹ ਤੂੰ ਕੀ ਕਰੀਏ ਨਾ। ਚਲੋ ਆਪਾਂ ਦੇਖਦੇ ਆਂ ਦੂਜਾ ਪੈਕਟ ਵੀ।
ਏ ਹੈਲੋ।
ਇਹ ਕੱਟ ਕੇ, ਕੱਟ ਕੇ ਲੈ, ਵਿੱਚ ਆ ਆ ਗਿਆ। ਹੁਣ ਹੱਥ ਲੈ ਕੇ ਲੈ। ਇਹਦੇ ਨਾਲ ਲਾਏਗਾ ਓਏ? ਇਹਦੇ ਨਾਲ ਲਾਏਗਾ?
ਹੋ ਗਿਆ ਕਰਮ ਦੀਦੀ, ਲਿਆਈ ਪਾਣੀ।
ਇਹਦੇ ਨਾਲ ਲਾਏਗਾ ਕਿ ਕਿਹਦੇ ਨਾਲ?
ਹਾਂਜੀ।
ਇਹਦੇ ਨਾਲ ਲਾਏਗਾ, ਠੀਕ ਹੈ। ਲਓ, ਇਹਦਾ ਦੇਖ ਲਓ ਤੁਸੀਂ, ਰਲਾਉਣ ਦਾ ਯੰਤਰ ਦੇਖ ਲਓ ਇਹਦਾ। ਲੈ ਵਾਲ ਵੀ ਆਉਂਦਾ ਪੂਰੇ, ਵੇਖ ਤਾਂ ਕੀ ਸੀਨ ਕਰਦਾ। ਚਲੋ ਜਦੋਂ ਘਿਓ ਆਪਣਾ ਉਬਲ ਜੂਗਾ, ਫਿਰ ਆਪਾਂ ਦੇਖਦੇ ਕੀ ਬਣਦਾ।
ਮੋਟੀ ਉਹ ਲਿਆ ਫੜ ਕੇ ਸ਼ੱਕਰ।
ਸ਼ੱਕਰ ਵੀ ਹੈਗਾ ਜੀ ਆਪਣੇ ਕੋਲੇ, ਨਾਲ ਦੀਦੀ ਵੀ ਹੈਲਪ ਕਰਾ ਰਹੀ ਆ। ਸ਼ੱਕਰ ਪਾਉਣਾ ਕਿ ਆਪਾਂ ਖੰਡ ਪਾਉਣੀ ਆ? ਸ਼ੱਕਰ ਕਾਹਤੋਂ ਪਾਉਣੀ ਆ?
ਸ਼ੱਕਰ ਨਾਲ ਤੇਰੀ ਦੀਦੀ ਆ ਵੀ ਸਹੀ।
ਸਹੀ ਬਣੂਗੀ। ਚਲੋ ਸ਼ੱਕਰ ਪਾ ਲਾਂਗੇ ਫਿਰ, ਦੀਦੀ ਦੇ ਕਹਿਣ ਤੇ ਸ਼ੱਕਰ ਪਾ ਲਾਂਗੇ ਸਾਰਿਆਂ ਦੀਆਂ। ਆ ਦੇਖੋ ਜੀ ਘਿਓ। ਚਲੋ ਦੇਖਦੇ ਆਪਾਂ ਹੁਣ ਅੱਗੇ ਕੀ ਕਰਦੇ ਆ। ਤੇ ਪਿਓਰ ਦੇਸੀ ਘਿਓ। ਕੜਾਈ ਸਾਡੀ ਮੱਚ ਗਈ ਸੀ, ਅਸੀਂ ਨਕਲੀ ਹਲਵਾਈ ਸੀ। ਤੇ ਕਿਤੇ ਕੜਾਈ ਦਾ ਰੰਗ ਦੇਖੋ, ਉਹ ਲੈ ਸਾਰਾ ਪੈਕਟ ਮੈਂ ਨਜ਼ਰ ਲਾ ਦੀ ਉਹਨਾਂ। ਇਸ ਤੋਂ ਪਹਿਲਾਂ ਪੈਕਟ ਪਿਘਲ ਜੇ। ਪਿੱਛੇ ਪਿੱਛੇ ਰਹਿ ਪੁੱਤ। ਲੈ ਹੁਣ ਹਲਵਾਈ ਦੇਖੀ ਭੱਜ ਭੱਜ ਕੇ ਆਉਂਦਾ।
ਮੈਨੂੰ ਉਹ ਐਂਡ ਚਾਹੀਦਾ।
ਤੇ ਹਲਵਾਈ ਸਾਹਿਬ ਘਿਓ ਪਾ ਰਹੇ ਆ। ਜਿਹੜੀ ਇੱਕ ਥੈਲੀ ਆ, ਮਤਲਬ ਉਹ ਹੀ ਨਹੀਂ ਵੱਢੀ ਜਾਂਦੀ।
ਉਹ ਵੀ ਬੜੇ ਛੱਡਦੀ ਚਿੱਟੇ।
ਇੱਧਰ ਕਿੰਨਾ ਕਿੰਨਾ ਨਾਲ।
ਚੰਡੀਗੜ੍ਹ ਕੀ ਰੱਖਿਆ ਗਾ।
ਦੂਜੇ ਦਿਨ ਚੰਡੀਗੜ੍ਹ ਜਾ ਵੜਦਾ।
ਆ ਦੇਖੋ ਕਿਆ। ਉਹ ਤੂੰ ਕੀ ਕਰੀਏ ਨਾ। ਚਲੋ ਆਪਾਂ ਦੇਖਦੇ ਆਂ ਦੂਜਾ ਪੈਕਟ ਵੀ।
ਏ ਹੈਲੋ।
ਇਹ ਕੱਟ ਕੇ, ਕੱਟ ਕੇ ਲੈ, ਵਿੱਚ ਆ ਆ ਗਿਆ। ਹੁਣ ਹੱਥ ਲੈ ਕੇ ਲੈ। ਇਹਦੇ ਨਾਲ ਲਾਏਗਾ ਓਏ? ਇਹਦੇ ਨਾਲ ਲਾਏਗਾ?
ਹੋ ਗਿਆ ਕਰਮ ਦੀਦੀ, ਲਿਆਈ ਪਾਣੀ।
ਇਹਦੇ ਨਾਲ ਲਾਏਗਾ ਕਿ ਕਿਹਦੇ ਨਾਲ?
ਹਾਂਜੀ।
ਇਹਦੇ ਨਾਲ ਲਾਏਗਾ, ਠੀਕ ਹੈ। ਲਓ, ਇਹਦਾ ਦੇਖ ਲਓ ਤੁਸੀਂ, ਰਲਾਉਣ ਦਾ ਯੰਤਰ ਦੇਖ ਲਓ ਇਹਦਾ। ਲੈ ਵਾਲ ਵੀ ਆਉਂਦਾ ਪੂਰੇ, ਵੇਖ ਤਾਂ ਕੀ ਸੀਨ ਕਰਦਾ। ਚਲੋ ਜਦੋਂ ਘਿਓ ਆਪਣਾ ਉਬਲ ਜੂਗਾ ਫਿਰ ਆਪਾਂ ਦੇਖਦੇ ਕੀ ਬਣਦਾ।
ਤੂੰ ਮੋਟੀ ਉਹ ਲਿਆ ਫੜ ਕੇ ਸ਼ੱਕਰ।
ਸ਼ੱਕਰ ਵੀ ਹੈਗਾ ਜੀ ਆਪਣੇ ਕੋਲੇ, ਨਾਲ ਦੀਦੀ ਵੀ ਹੈਲਪ ਕਰਾ ਰਹੀ ਆ।
ਸ਼ੱਕਰ ਪਾ।
ਸ਼ੱਕਰ ਪਾਉਣਾ ਕਿ ਆਪਾਂ ਖੰਡ ਪਾਉਣੀ ਆ?
ਨਹੀਂ ਨਹੀਂ, ਸ਼ੱਕਰ।
ਸ਼ੱਕਰ ਕਾਹਤੋਂ ਪਾਉਣੀ ਆ?
ਸ਼ੱਕਰ ਨਾਲ ਤੇਰੀ ਦੀਦੀ ਆ ਵੀ ਸਹੀ ਬਣੂਗੀ।
ਸਹੀ ਬਣੂਗੀ। ਚਲੋ ਸ਼ੱਕਰ ਪਾ ਲਾਂਗੇ ਫਿਰ, ਦੀਦੀ ਦੇ ਕਹਿਣ ਤੇ ਸ਼ੱਕਰ ਪਾ ਲਾਂਗੇ ਸਾਰਿਆਂ ਦੀਆਂ।
ਦੀਦੀ ਅੱਜ ਸ਼ੱਕਰ
ਆ ਦੇਖੋ ਜੀ
ਦੀਦੀ ਸ਼ੱਕਰ ਖਾਣੀ।
ਘਿਓ। ਚਲੋ ਦੇਖਦੇ ਆਪਾਂ ਹੁਣ ਅੱਗੇ ਕੀ ਕਰਦੇ ਆ ਜੀ। ਪਰਝਿੰਡੀ ਹਲਵਾਈ ਵੀ ਆਇਆ ਵਾ, ਦੇਖ ਸਕਦੇ ਤੁਸੀਂ ਪਰਝਿੰਡੀ ਹਲਵਾਈ। ਸਾਰਾ ਟੱਬਰ ਉਹ ਭੱਜ ਗਿਆ, ਇਹ ਭੱਜਦਾ ਬਹੁਤ ਆ, ਇਹ ਬੰਦਾ ਚੋਰ ਆ, ਵੀਡੀਓ 'ਚ ਨਹੀਂ ਆਉਣਾ ਚਾਹੁੰਦਾ।
ਇਹਦੇ ਹੱਥ ਥੋੜਾ ਜਿਹਾ ਰੱਖ। ਆਈ ਨਿਕਲਣਾ ਤਾਂ ਕੋਈ ਬਾਹਰ ਨਾ ਬਹੁਤ ਆ ਲੈ।
ਮੈਨੂੰ ਤਾਂ ਲੱਗਦਾ ਅੱਜ ਸਾਰੇ ਦਿਨ 'ਚ ਘਿਓ ਹੀ ਨਿਕਲੂ ਬਾਹਰ।
ਨਹੀਂ ਸਹੀ ਆ
ਤੂੰ ਐਂ ਕਰ ਕੇ ਮੈਂ ਇਹ ਸਾਰੇ ਤੈਨੂੰ ਜੋੜ ਦੇ ਤੇ ਇੱਧਰ ਆਪਾਂ ਡੱਬੀ ਚ ਕੱਢ ਲੈਣੀ ਲੱਗ।
ਉਹ ਆ ਗਿਆ ਮੇਨ ਹਲਵਾਈ। ਹੈਂ?
ਅੰਦਰ ਪਿਆ ਹੋਊ ਇਹਨੂੰ ਚਾੜ ਦਾ।
ਹਟ ਤੇ ਨਾ ਪਾਲੀ ਘਿਓ
ਬੱਚੇ ਕੀ ਕਰ ਰਹੇ?
ਕਿ ਨਹੀਂ ਪੈਂਦਾ?
ਨਹੀਂ ਨਹੀਂ, ਦਿੱਤਾ ਨਹੀਂ, ਦਿੱਤਾ ਨਹੀਂ ਕਿਹਾ।
ਕੀ ਬਣਾ ਰਹੇ ਆਪਾਂ?
ਪਤਾ ਨਹੀਂ ਹੈਗਾ, ਠੰਡਾ ਹੀ ਆ।
ਇਹ ਪੰਜੀਰੀ।
ਪੰਜੀਰੀ ਬਣਾ ਰਹੀ ਹੈ ਜੀ, ਖੋਆ ਕੈਂਸਲ ਕਰਤਾ।
ਆਲੂ ਕੱਟੀ ਨਹੀਂ, ਪਨੀਰੀ।
ਪੰਜੀਰੀ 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 ਬਣਾ ਰਹੇ ਆ ਨਾਨੀ ਅੰਮਾ।
ਇਹ ਪੰਜੀਰੀ।
ਕਿੰਨੀ ਪਿਆਰੀ ਅੱਗ ਆ ਤੇ ਇਹ ਹਲਵਾਈ ਅੱਗ ਸੇਕਣਾ ਹੈ ਕਿ ਬਣਾਉਣਾ ਹੈ?
ਲੈ ਕੇ ਲਾ ਕੇ ਕਰ
ਉਹ ਹਲਵਾਈ
ਹਾੜ ਦੇ ਆ ਕਹਿੰਦੇ ਲਿਆ ਕੌਡੀ ਚੱਕ।
ਬਣਾ ਹੈ?
ਆ ਪਾਤੀ ਮੰਮੀ।
ਹਾਂ, ਨਹੀਂ ਤੂੰ ਅੱਗ ਸੇਕਣਾ ਹੈ ਕਿ ਬਣਾਉਣਾ ਆ ਪਨੀਰੀ?
ਮੈਂ ਰੋਟੀ ਕੜੀ ਫਿਰ ਚੱਲ ਮੋਟੀ ਨੂੰ
ਠੀਕ
ਕੀ?
ਭੇਜ ਦੇਣੀ, ਫੜਾ ਦੂੰ ਡੱਬੀ ਚ ਕੱਢ ਕੇ।
ਠੀਕ ਆ।
ਚਲੋ ਆਹ ਦੇਖੋ ਵੀ ਘਿਓ ਪੂਰਾ ਉੱਬਲ ਰਿਹਾ, ਦੇਖ ਸਕਦੇ ਤੁਸੀਂ। ਤੇ ਫਿਰ ਅੱਗੇ ਆਪਾਂ ਦੇਖਦੇ ਜਦੋਂ ਘਿਓ ਉੱਬਲ ਗਿਆ ਥੋੜਾ ਜਿਹਾ, ਧੂੰਆਂ ਨਹੀਂ ਜ਼ਿਆਦਾ ਹੈਗਾ।
ਨਹੀਂ ਨਹੀਂ, ਬਸ ਕਰੀ ਮੋਟੀ ਉਧਰ ਉਹ ਮਾੜਾ ਜਿਹਾ ਉਹ ਕਰ।
ਲਓ ਜੀ ਮਾਤਾ ਸ਼੍ਰੀ, ਉਹ ਕਰ ਉਹ ਕਰ, ਕੀ ਕਰੀ?
ਓਏ ਕੜਾਈ ਸਹੀ ਕਰ ਦੇ ਇਧਰੋਂ।
ਅੱਛਾ ਕੜਾਹੀ ਸਹੀ ਕਰ ਦਈਏ।
ਹਾਂ,
ਹੁਣ ਇਹਦੇ ਵਿੱਚ ਪੈਣ ਜਾ ਰਿਹਾ ਆਟਾ, ਦੇਸੀ ਘਿਓ ਦੇ ਵਿੱਚ ਦੇਖੋ ਆਟਾ ਪੈਣ ਜਾ ਰਿਹਾ।
ਮੈਂ ਤੈਨੂੰ ਬਹੁਤ ਆ ਹਨਾ,
ਇਹ ਦੇਖ ਲਈ ਇੱਕ ਵਾਰੀ ਲਾ ਕੇ ਆਪਾਂ।
ਬਹੁਤ ਹਰੀ ਕਰ ਦੇ ਵਿੱਚ ਲਾਲ ਕੇ ਫਿਰ ਪਾ।
ਇਹ ਆਟਾ ਫੁੱਲੂਗਾ ਵੀ ਨਾ, ਫੁੱਲ ਕੇ ਜ਼ਿਆਦਾ ਬਣ ਜੂਗਾ। ਦੀਦੀ ਤੇ ਮੰਮੀ ਆਟੇ ਨੂੰ ਰਲਾ ਰਹੇ ਆ। ਤੇ ਆਪਾਂ ਹੁਣ ਸ਼ੱਕਰ ਹੁਣੇ ਪੈਣੀ ਕਿ ਠਹਿਰ ਕੇ ਪੈਣੀ ਆ?
ਸ਼ੱਕਰ ਲਿਆ ਮੋਟੀ। 2 ਕਿਲੋ ਲਿਆ, 1.5 ਕਿਲੋ ਮੰਗਾ।
ਵੱਧ ਦੀ ਗੱਲ ਕਰਾਂਗੇ, ਥੋੜੀ ਘੱਟ ਪਾ ਲਾਂਗੇ।
2 ਕਿਲੋ ਸਹੀ ਆ।
ਪਾ ਦਿਆ, ਪਈ ਜਾਣਾ ਕਹਿੰਦੇ।
ਵਾਹ ਬਣੇ।
ਆਟਾ ਹੋਰ ਨਾ ਪਾਈਏ, ਮੈਨੂੰ ਤਾਂ ਆਟਾ ਥੋੜਾ ਲੱਗਦਾ।
ਨਹੀਂ ਨਹੀਂ, ਬਸ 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 ਬਸ, ਆਟਾ ਤਾਂ ਨਹੀਂ ਖਾਣਾ। ਉਹਦੇ ਆਖਣ ਨੂੰ ਗੱਲਾਂ ਕਿਤੇ ਆਟਾ ਤਾਂ ਨਹੀਂ ਖਾਣਾ।
ਨਹੀਂ ਨਹੀਂ, ਆਟਾ ਤਾਂ ਠੀਕ ਆ, ਘੱਟ ਨਾ ਹੋ ਜੂਗਾ? ਨਹੀਂ
ਪੰਜੀਰੀ ਖਾਣੀ ਹੈ।
ਚਲੋ ਦੇਖਦੇ ਫਿਰ।
ਤੂੰ ਇਹ ਵੇਖੀ ਉਹਨੇ ਵੀਡੀਓ ਹਰ ਬਣਾ ਲਈ।
ਹਾਂ, ਜਿਹੜੀ ਅਸੀਂ ਬਣਾਈ ਜਾਂਦੇ ਹੁਣ। ਤੂੰ ਬਣਾਈ ਵੇਖੀ?
ਲਓ, 2 ਕਿਲੋ ਪਾਉਣੀ ਆਪਾਂ ਇਹਦੇ ਚ ਸ਼ੱਕਰ, ਕਿਉਂਕਿ ਖੰਡ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਲਾਉਂਦੀ ਹੈ, ਇਸ ਕਰਕੇ ਸ਼ੱਕਰ ਸਾਰੇ ਵੀਰ ਸ਼ੱਕਰ ਖਾਇਆ ਕਰੋ ਤੇ ਜਿਹੜੀ ਚਾਹ ਉਹ ਵੀ ਗੁੜ ਦੀ ਪੀਆ ਕਰੋ।
ਇਹਨੇ ਬਣੇ ਉਹ ਚੀਜ਼ ਕਰਦੀ ਆ।
ਤੇ ਆਪਾਂ ਵੀ ਸ਼ੱਕਰ ਸ਼ੁਰੂ ਕਰ ਦਿੱਤਾ ਤੇ ਹੁਣ ਆਪਾਂ ਸ਼ੱਕਰ ਪਾਉਣੇ ਇਹਦੇ ਵਿੱਚ।
ਜਿਹੜੀ ਉਹਦੀ ਹਰਮਨ ਦੀ ਮਾਂ, ਉਹ ਜਮਾਂ ਹੀ ਉਹਦੇ ਵਰਗੀ ਆ।
ਵੈਸੇ ਇਹ 'ਚ ਦੇਸੀ ਖੰਡ ਪੈਂਦੀ ਹੁੰਦੀ ਪੀਸੀ ਹੋਈ ਹਨਾ, ਤੇ ਆਪਾਂ ਹੁਣ ਇਹ 'ਚ ਸ਼ੱਕਰ ਪਾਉਣੇ ਆ।
ਤੂੰ ਨਾ ਵੇਖੀ ਤਾਂ ਹੈ ਬੁੜੀ ਜਦੋਂ ਬਾਹਰ ਚੱਕ ਜੇ ਮਾਰਦੀ ਹੈ ਬੁੱਢੀ।
ਲੈ ਕੇ ਆਉਣਾ ਪਹਿਲਾਂ ਮੈਂ, ਫਿਰ ਇਹ 'ਚ ਪਾਵਾਂਗੇ। ਜਿਹੜੇ ਪੰਜੀਰੀ ਦੇ ਵਿੱਚ ਸਮਾਨ ਪੈਣਾ ਤੁਸੀਂ ਦੇਖ ਸਕਦੇ ਹੋ, ਬਦਾਮ ਤੇ
ਆ ਸਵੇਰੇ ਧੋਤੀ ਸੀ ਨਾ।
ਹਾਂ ਹਾਂ, ਧੋਤੀ ਹੈ।
ਸ਼ੱਕਰ ਹੋ ਗਈ, ਦਾਖਾਂ ਹੋ ਗਈਆਂ ਤੇ ਆਪਣੇ ਕਾਜੂ ਹੋ ਗਏ, ਹੋਰ ਕਾਫੀ ਕੁਝ ਜਿਹੜਾ ਪੰਜੀਰੀ ਦਾ ਸਮਾਨ ਹੁੰਦਾ ਆਮ ਪਿੰਡ ਦੇ ਵਿੱਚ ਪੈਂਦਾ। ਤੇ ਇਹ ਅਸੀਂ ਇਹਦੇ ਵਿੱਚ ਪਾਉਣਾਗਾ ਜਦੋਂ ਆਪਾਂ ਪਾਵਾਂਗੇ। ਤਕਰੀਬਨ ਆਟਾ ਪ੍ਰੋਪਰ ਤਿਆਰ ਹੋ ਚੁੱਕਿਆ, ਹਾਲੇ ਹੋਰ ਪੱਕਣਾ ਨੇ, ਫਿਰ ਇਹਦੇ ਵਿੱਚ ਸਮਾਨ ਪਊਗਾ। ਕਿੰਨਾ ਕੁ ਟਾਈਮ ਲੱਗ ਜੂ ਮੰਮੀ ਨੂੰ ਪੱਕਣ ਤੇ?
ਹਲੇ ਤਾਂ ਲੱਗ ਜੂ ਅੱਧਾ ਘੰਟਾ।
ਅੱਧਾ ਘੰਟਾ ਲੱਗੂ ਹਜੇ?
ਤੇ ਹੋਰ ਹੁਣੇ ਥੋੜਾ ਖਾਣਾ ਹੈ।
ਠੀਕ ਆ। ਨਹੀਂ ਖਾਣਾ ਤੇ ਕੱਚਾ ਤਾਂ ਨਹੀਂ ਖਾਣਾ, ਹਜੇ ਤਾਂ ਦੇਖ ਰਹੇ ਨਾ ਆਪਾਂ।
ਹੁਣੇ ਥੋੜਾ ਖਾਣਾ।
ਚਲੋ ਦੇਖਦੇ ਆਪਾਂ, ਅੱਧਾ ਘੰਟਾ ਵੇਟ ਕਰਦੇ ਆ।
ਹੌਲੀ ਹੌਲੀ ਬਣੂਗਾ।
ਹੌਲੀ ਹੌਲੀ ਬਣੂ, ਗਿੱਲਾ ਹਜੇ, ਸੌਕੇ ਬਣੂ, ਗਿੱਲਾ ਹਜੇ।
ਸੁੱਕ ਕੇ ਬਣੂ।
ਹਾਂ, ਠੀਕ ਹੈ, ਚਲੋ ਅੱਧਾ ਘੰਟਾ ਆਪਾਂ ਵੇਟ ਕਰਦੇ ਹਾਂ ਨਾ, ਫਿਰ ਇਹ ਸਾਰਾ ਸਮਾਨ ਇਹਦੇ ਵਿੱਚ ਪੈ ਜਾਊਗਾ।
ਉਹੀ ਤਾਂ ਗੱਲ ਹੈ, ਸੁੱਕ ਕੇ। ਪਾ ਦੇ, ਪਾ ਦੇ ਸਾਰਾ।
ਕੀ ਗੱਲ ਆ, ਜ਼ਿਆਦਾ ਨਹੀਂ ਹੋ ਜਾਏ ਮਿੱਠਾ?
ਬਾਹਲਾ ਨਾ ਹੋ ਜਾਏ, ਹੈ ਨਾ?
ਮੈਨੂੰ ਲੱਗ ਰਿਹਾ ਜਿਵੇਂ ਇੰਨੀ ਰੱਖ ਲਈ,
ਇਹ ਰੱਖ ਲਈ ਨਹੀਂ ਫਿਰ।
ਖੰਡ ਦਾ ਕੋਈ ਵੱਧ ਹੀ ਪੈ ਗਈ। ਲਓ ਜੀ, ਸ਼ੱਕਰ ਇਹਦੇ ਚ ਆਪਾਂ ਪਾਤਾ ਤੇ ਪੀਚੀ ਹਲਵਾਈ, ਪੀਚੀ ਹਲਵਾਈ ਦਿਖਾ ਦੇ ਪਹਿਲਾਂ ਸਾਰਿਆਂ ਨੂੰ, ਪੀਚੀ ਹਲਵਾਈ ਦਿਖਾ ਲੈ, ਇੱਧਰ ਦੇਖ ਲੈ, ਜੈਂਬੋ, ਜੈਂਬੋ ਹਲਵਾਈ ਆ ਜਾ ਵੀ ਜੈਂਬੋ ਪਾਤੀ।
ਪਾ ਦੇ ਮੋਟੇ ਨੂੰ ਤਾਂ ਜਾਣੇ।
ਤੇ ਹੁਣ ਆਪਾਂ ਪਾਉਣ ਲੱਗੇ ਇਹ ਚ ਬਦਾਮ, ਬਦਾਮ ਪਾਉਣ ਲੱਗੇ ਆਪਾਂ, ਪਾ ਦਈਏ।
ਨਹੀਂ ਤਾਂ ਸ਼ੱਕਰ ਪਾ।
ਪਹਿਲਾਂ ਸ਼ੱਕਰ ਲਾ ਲਈਏ ਪਹਿਲਾਂ, ਮਾਰ ਕੇ ਮਾਰੋ ਜੀ ਖੁਰਚ ਨਾਲ ਮਾੜਾ ਜਿਹਾ ਜਾਮ ਨਾਲ।
ਮੰਮੀ, ਇਹ ਤਾਂ ਲਾ ਕੇ ਪਾਣਾ ਥੱਲੇ ਸਾਰਾ ਕੁਝ ਬਸ।
ਇਹ ਆਂਦਾ ਨਹੀਂ।
ਨਹੀਂ ਨਹੀਂ, ਇਹਦੇ ਵਿੱਚ ਹੀ ਭੁੰਨਣਾ,
ਨਹੀਂ, ਥੋੜਾ ਜ਼ਿਆਦਾ ਸੇਕ ਲੱਗ ਜਾਣਾ।
ਵਿੱਚ ਹੀ ਭੁੰਨਣਾ ਸਾਰਾ ਕੁਛ।
ਸੇਕ ਜ਼ਿਆਦਾ ਲੱਗ ਜਾਣਾ।
ਨਹੀਂ ਹੁੰਦਾ ਸੇਕ, ਉਹਨੇ ਵੀ ਸੇਕ ਲੱਗਣ ਦੇ, ਇਹਨੂੰ ਵੀ ਪਤਾ ਲੱਗੇ।
ਨਹੀਂ, ਸੇਕਣਾ ਥੋੜਾ ਜਿਹਾ, ਫਿਰ ਜਲਣ ਲੱਗ ਜਾਣਾ ਨਾ ਜ਼ਿਆਦਾ।
ਨਹੀਂ, ਆਪਾਂ ਸੇਕ ਘੱਟ ਹੀ ਕਰਦੇ ਹਾਂ,
ਹਾਂ, ਥੱਲੇ ਉਹ ਕਰਦੇ, ਫਿਰ ਅੱਗ ਕੱਟ ਦੇ।
ਅੱਗ ਘੱਟ ਕਰ ਦਿੰਦੇ ਆ। ਤੇ ਹੁਣ ਇਹਦੇ ਚ ਆਪਾਂ ਲਾ ਤੇ ਆਹ, ਹੁਣ ਆ ਕਮਰ ਕੱਸ।
ਕਮਰ ਕਾ।
ਲਓ, ਕਮਰ ਕੱਸ ਜਿਹੜਾ ਢੂਈ ਤੋਂ ਹੁੰਦਾ, ਜਿਵੇਂ ਸਾਡੇ ਕੋਲੇ ਮਰੀਜ਼ ਵੀ ਖੜੇ ਆ ਕਈ,
ਹਾਏ ਆਈ ਬੜ।
ਉਹਨਾਂ ਵਾਸਤੇ ਆ। ਤੇ ਆਹ ਹੁੰਦਾ ਅੱਖ ਮਟੱਕਾ
ਚੱਲ।
ਹੈ, ਮਗਜ, ਮਗਜ ਖਰਾਬ ਕੀਤਾ ਨੇ ਮੇਰਾ।
ਮਗਜ।
ਲਓ ਜੀ, ਮਗਜ ਜਿਹੜੇ ਆਪਣੇ ਗਏ ਆ ਵਿੱਚ ਪੰਜੀਰੀ ਦੇ।
ਮਾਮਾ।
ਤੇ ਹੁਣ ਆ ਗਿਆ ਜੀ
ਕਿਸਮਿਸ।
ਇੱਕ ਦੇ ਦੇ ਖਾਣਾ।
ਕਿਸਮਿਸ। ਕਿਉਂ ਇੱਕ ਜਿੱਦ ਤੈਨੂੰ ਖਾਣ ਨੂੰ ਬਣਾਇਆ ਤਾਂ ਹੈ ਨਹੀਂ ਤੂੰ?
ਇੱਕ ਦੇ ਦੇ।
ਤੂੰ ਤਾਂ ਕਹਿੰਦਾ ਸੀ ਮੈਂ ਬਣਾਉਂਗਾ ਹਲਵਾਈ।
ਇੱਕ ਦੇ ਦੇ।
ਰੀਨਾ, ਮਾੜਾ ਜਿਹਾ ਮਿੱਠਾ ਵੇਖ ਲੈ,
ਇਹ ਬੰਦਾ ਭੁੱਖੜ ਵਾਲਾ ਹੀ।
ਕੋਈ ਨਾ, ਰਲ ਜੂਗਾ।
ਇਹ ਬੰਦਾ ਨਾ ਭੁੱਖੜ ਵਾਲਾ ਹੈ। ਚਲੋ ਜੀ, ਆਹ ਸਾਰਾ ਬਾਬੇ ਦਾ, ਬਾਬੇ ਦੇ ਨੇਚ ਮੰਮੀ ਕੱਢੀ ਅੱਜ।
ਨਹੀਂ।
ਓਕੇ, ਪਹਿਲਾਂ ਕਰ ਲਈ।
ਚੱਲ।
ਲਓ ਜੀ, ਫਾਈਨਲੀ ਜਿਹੜੀ ਸਾਡੀ ਪੰਜੀਰੀ ਆ, ਪੰਜੀਰੀ ਹੈ ਨਾ, ਉਹ ਤਿਆਰ ਹੋ ਚੁੱਕੀ ਆ। ਤੇ ਇਹ ਚ ਦਿਖਾ ਸਕਦੇ ਹੋ ਸਾਰਾ ਕੁਝ ਸਿਸਟਮ, ਜਿਹੜਾ ਸਿਆਲਾਂ ਦੇ ਵਿੱਚ ਸਾਨੂੰ ਬਹੁਤ ਤਾਕਤ ਦਿੰਦੀ ਚੀਜ਼, ਗਰਮੀ ਪੈਦਾ ਕਰਦੀ ਆ, ਜਿਵੇਂ ਬਦਾਮ ਹੋ ਗਏ, ਦਾਖਾ ਹੋ ਗਏ, ਹੋਰ ਵੀ ਜੋ ਇਹਦੇ ਵਿੱਚ ਹੈਗਾ ਨਾ ਸਿਸਟਮ। ਤੇ ਖਾਸ ਕਰਕੇ ਘਿਓ। ਹਲਵਾਈ ਜੀ ਧਿਆਨ ਨਾਲ ਵਿੱਚ ਨਾ ਡਿੱਗ ਪਏ। ਤੇ ਚੈੱਕ ਤੁਸੀਂ ਕਰਕੇ ਦੱਸੋਗੇ ਮਿੱਠਾ ਕਿੰਨਾ ਕਾ?
ਹਾਂਜੀ, ਕਿਆ ਥੋੜੀ
ਮਤਲਬ ਚੈੱਕ ਇਹ ਕਰਕੇ ਦੱਸਣਗੇ। ਸੋ ਪਿਆਰੇ ਦੋਸਤੋ, ਅਗਰ ਬਲੌਗ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਤੇ ਆਪਾਂ ਹੁਣ ਅਸੀਂ ਸਾਰੇ ਜਣੇ ਖਾਵਾਂਗੇ ਪੰਜੀਰੀ। Thank you.
ਦੀਦੀ ਆ ਗਈ।
ਤੁਸੀਂ।